ਪਰੌਂਠੇ ਤਾਂ ਅਸੀਂ ਬਹੁਤ ਤਰ੍ਹਾਂ ਦੇ ਖਾਂਦੇ ਹਾਂ, ਪਰ ਅੱਜ ਮੈਂ ਬਣਾ ਰਹੀ ਹਾਂ ਮੱਕੀ ਦੇ ਪਰੌਂਠੇ, ਉਹ ਵੀ ਮੇਥਿਆਂ ਵਾਲੇ। ਬਹੁਤ ਹੀ ਜ਼ਿਆਦਾ ਸੌਫਟ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਇਹ ਮੱਕੀ ਦੇ ਆਟੇ ਦੇ ਜਿਹੜੇ ਆਪਾਂ ਪਰੌਂਠੇ ਬਣਾਉਣੇ ਆ ਨਾ, ਗਰਮਾ ਗਰਮ ਚਾਹ ਹੋਵੇ ਅਤੇ ਨਾਲ ਹੋਵੇ ਦੇਸੀ ਘਿਓ, ਬਹੁਤ ਹੀ ਵਧੀਆ ਲੱਗਦੇ ਆ। ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਇਸ ਤਰ੍ਹਾਂ ਬਣਾਓ ਜਿਵੇਂ ਮੈਂ ਬਣਾਏ ਆ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਬਣ ਕੇ ਤਿਆਰ ਹੁੰਦੇ ਆ ਜੀ, ਮੱਕੀ ਦੇ ਆਟੇ ਦੇ ਮੇਥਿਆਂ ਵਾਲੇ ਪਰੌਂਠੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to Jyoti Maan family. ਹੋਰ ਕੀ ਹਾਲ ਆ ਜੀ ਸਭ ਦੇ? ਅਰਦਾਸ ਕਰਦੇ ਹਾਂ ਕਿ ਜਿੱਥੇ ਜਿੱਥੇ ਵੀ ਰਹੋ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦੇ ਵਸਦੇ ਤੰਦਰੁਸਤ ਆਬਾਦ ਤੇ ਚੜ੍ਹਦੀ ਕਲਾ 'ਚ ਰਹੋ ਜੀ। ਵਾਹਿਗੁਰੂ ਹਮੇਸ਼ਾ ਤੁਹਾਨੂੰ ਖੁਸ਼ ਰੱਖੇ ਤੇ ਕਾਰੋਬਾਰਾਂ 'ਚ ਵਾਧੇ ਕਰੇ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ। ਮੈਂ ਤੁਹਾਨੂੰ ਦਿਖਾ ਰਹੀ ਹਾਂ ਮੇਥੇ। ਮੇਥਿਆਂ ਵਾਲੇ ਮੱਕੀ ਦੇ ਆਟੇ ਦੇ ਅਸੀਂ ਪਰੌਂਠੇ ਬਣਾਉਣੇ ਆ। ਇਹ ਮੇਥੇ ਬਹੁਤ ਹੀ ਵਧੀਆ ਤਾਜ਼ੇ ਆ, ਫਰੈਸ਼ ਆ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਇਸ ਤਰ੍ਹਾਂ ਸਾਫ਼ ਕਰ ਲੈਣਾ ਆ। ਜਿਹੜਾ ਇਹਦਾ ਪੀਲਾ ਪੱਤਾ ਹੋਵੇ ਜਾਂ ਖਰਾਬ ਕੋਈ ਪੱਤਾ ਹੋਵੇ, ਉਹਨੂੰ ਕੱਢ ਦੇਣਾ ਆ। ਮੇਥਿਆਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਆ ਅਤੇ ਧੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਬਰੀਕ ਬਰੀਕ ਚੋਪਿੰਗ ਬੋਰਡ ਦੇ ਉੱਤੇ ਕੱਟ ਲੈਣਾ ਆ, ਜਾਂ ਜਿਵੇਂ ਤੁਸੀਂ ਕਰਦ ਦੇ ਨਾਲ ਕੱਟਣਾ ਚਾਹੋ ਤੁਸੀਂ ਕੱਟ ਸਕਦੇ ਆ। ਬਰੀਕ ਬਰੀਕ ਇਹਨਾਂ ਦੀ ਕਟਿੰਗ ਕਰਨੀ ਆ। ਇਸ ਤਰ੍ਹਾਂ ਮੈਂ ਵਿਚਕਾਰੋਂ ਹਾਫ ਕੱਟ ਕੇ ਦੁਬਾਰਾ ਫਿਰ ਇਹਨਾਂ ਨੂੰ ਮੈਂ ਬਰੀਕ ਕੱਟਣਾ ਆ। ਇਹ ਜੀ ਪਰੌਂਠੇ ਬਹੁਤ ਵਧੀਆ ਬਣਦੇ ਆ, ਖਾਣ ਨੂੰ ਇੰਨੇ ਟੇਸਟੀ ਆ, ਇੰਨੇ ਸੌਫਟ ਆ। ਆਪਾਂ ਹੋਰ ਵੀ ਬਹੁਤ ਤਰ੍ਹਾਂ ਦੇ ਪਰੌਂਠੇ ਖਾਂਦੇ ਆ ਜਾਂ ਮੱਕੀ ਦੇ ਆਟੇ ਦੇ ਵਿੱਚ ਪਾ ਕੇ ਪਾਉਂਦੇ ਆ, ਪਰ ਆਪਾਂ ਇਹਨਾਂ ਨੂੰ ਪਰੌਂਠਿਆਂ ਦੀ ਤਰ੍ਹਾਂ ਬਣਾਉਣਾ ਆ ਅਤੇ ਮੱਕੀ ਦੇ ਆਟੇ ਦੇ ਵਿੱਚ ਪਾ ਕੇ ਇਹਨਾਂ ਨੂੰ, ਮੇਥਿਆਂ ਨੂੰ। ਅਤੇ ਜੀ ਸਰਦੀ ਦਾ ਮੌਸਮ ਹੈ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਆਉਂਦੀਆਂ ਆ, ਹਰੀਆਂ ਸਬਜ਼ੀਆਂ, ਹਰੀਆਂ ਚੀਜ਼ਾਂ, ਇਹਨਾਂ ਦਾ ਫਾਇਦਾ ਲੈਣਾ ਚਾਹੀਦਾ ਆ। ਬੱਚੇ ਉਸ ਤਰ੍ਹਾਂ ਨਹੀਂ ਖਾਂਦੇ, ਜਿਵੇਂ ਆਪਾਂ ਮੱਕੀ ਦੇ ਆਟੇ 'ਚ ਬਣਾ ਕੇ ਪਰੌਂਠਿਆਂ ਦੀ ਤਰ੍ਹਾਂ ਬੱਚਿਆਂ ਨੂੰ ਵੀ ਖਿਲਾਵਾਂਗੇ, ਬੱਚੇ ਵੀ ਬਹੁਤ ਵਧੀਆ ਖੁਸ਼ ਹੋ ਕੇ ਖਾਣਗੇ ਜੀ। ਇਸ ਤਰ੍ਹਾਂ ਮੈਂ ਸਾਰੇ ਹੀ ਇਹ ਜਿਹੜੀ ਮੇਥੇ ਸੀਗੇ, ਇਹਨਾਂ ਨੂੰ ਸਾਰਿਆਂ ਨੂੰ ਬਰੀਕ ਬਰੀਕ ਕੱਟ ਲਿਆ। ਕੱਟਣ ਤੋਂ ਬਾਅਦ ਜੀ ਅਤੇ ਇਹ ਥੋੜ੍ਹੇ ਜਿਹੇ ਬਚ ਗਏ, ਮੈਂ ਰੱਖ ਲਏ ਆ। ਉਸ ਤੋਂ ਬਾਅਦ ਜੀ ਇਹਦੇ ਵਿੱਚ ਪਾਉਣਾ ਆ ਇੱਕ ਕੌਲੀ ਮੱਕੀ ਦਾ ਆਟਾ। ਮੱਕੀ ਜਿਹੜੀ ਆਮ ਹੀ ਆਪਾਂ ਜਿਹੜੀ ਮੱਕੀ ਦੀਆਂ ਰੋਟੀਆਂ ਪਕਾਉਂਦੇ ਹਾਂ, ਉਹ ਮੱਕੀ ਦਾ ਆਟਾ ਇੱਕ ਕੌਲੀ ਪਾਈ, ਇੱਕ ਕੌਲੀ ਮੈਂ ਹੋਰ ਪਾਈ ਆ। ਤਕਰੀਬਨ ਦੋ ਕੌਲੀਆਂ ਮੱਕੀ ਦਾ ਆਟਾ ਪਾਇਆ ਆ। ਇੱਕ ਵੱਡੇ ਸਾਈਜ਼ ਦਾ ਪਿਆਜ਼ ਹੈ, ਇਹ ਵੀ ਬਰੀਕ ਚੌਪ ਕਰਕੇ ਇਹ ਪਾ ਲਿਆ ਆ। ਹਰਾ ਧਨੀਆ ਪਾ ਲਿਆ ਆ, ਬਹੁਤ ਵਧੀਆ ਟੇਸਟ ਆਉਂਦਾ ਆ ਹਰੇ ਧਨੀਏ ਦਾ ਵੀ, ਤਾਜ਼ਾ ਤਾਜ਼ਾ, ਫਰੈਸ਼ ਫਰੈਸ਼। ਅਤੇ ਨਾਲ ਹੀ ਜਿਹੜੇ ਹੋਰ ਬੇਸਿਕ ਮਸਾਲੇ ਹੁੰਦੇ ਆ ਉਹ ਪਾਉਣੇ ਆ, ਜਿਵੇਂ ਕਿ ਹਰੀ ਮਿਰਚ ਪਾ ਲਈ ਥੋੜ੍ਹੀ ਜਿਹੀ, ਇਹ ਲਾਲ ਮਿਰਚ ਇਹ ਪਾ ਲਈ ਕੱਟ ਕੇ। ਨਹੀਂ ਲਾਲ ਮਿਰਚ ਹੈਗੀ ਤਾਂ ਕੋਈ ਗੱਲ ਨਹੀਂ, ਵੈਸੇ ਮੈਂ ਪਾ ਲਈ, ਸੋਹਣੀ ਲੱਗਦੀ ਆ, ਕਲਰਫੁੱਲ ਲੱਗਦੀ ਆ। ਅਤੇ ਨਾਲ ਹੀ ਆਪਣੇ ਸਵਾਦ ਅਨੁਸਾਰ ਨਮਕ ਪਾਉਣਾ ਆ, ਜਿੰਨੀ ਕੁ ਜ਼ਰੂਰਤ ਆ।
ਹਾਫ ਟੀਸਪੂਨ ਹਲਦੀ ਪਾਈ ਆ, ਹਲਦੀ ਜ਼ਰੂਰ ਪਾਇਆ ਕਰੋ। 1 ਟੀਸਪੂਨ ਮੈਂ ਕੁੱਟੀ ਹੋਈ ਲਾਲ ਮਿਰਚ ਪਾਈ ਆ, 1 ਟੀਸਪੂਨ ਮੈਂ ਧਨੀਆ ਪਾਊਡਰ ਪਾਇਆ ਆ ਮੋਟਾ ਕੁੱਟਿਆ ਹੋਇਆ, ਅਤੇ 1 ਟੀਸਪੂਨ ਮੈਂ ਸਾਬਤ ਜੀਰਾ ਪਾਇਆ। ਸਾਬਤ ਜੀਰੇ ਦਾ ਵੀ ਬਹੁਤ ਵਧੀਆ ਟੇਸਟ ਆਉਂਦਾ ਆ। ਸਾਰੀਆਂ ਚੀਜ਼ਾਂ ਨੂੰ ਪਹਿਲਾਂ ਇਸੇ ਤਰ੍ਹਾਂ ਹੀ ਸੁੱਕਿਆ ਹੀ ਮਿਕਸ ਕਰਨਾ ਆ, ਪਾਣੀ ਨਹੀਂ ਪਾਉਣਾ। ਚੰਗੀ ਤਰ੍ਹਾਂ ਸਾਰੇ ਪਾਸੇ ਜਿਹੜਾ ਇਕੁਅਲ ਸਾਈਜ਼ ਦੇ ਵਿੱਚ ਨਮਕ ਮਿਰਚ ਸਾਰਾ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਫਿਰ ਮੈਂ ਪਾਣੀ ਲਿਆ ਜੀ, ਕੋਸਾ ਜਿਹਾ ਇੱਕ ਪਾਣੀ ਲੈਣਾ ਆ। ਤੁਸੀਂ ਨੋਰਮਲ ਪਾਣੀ ਵੀ ਲੈ ਸਕਦੇ ਆ, ਮੈਂ ਥੋੜ੍ਹਾ ਜਿਹਾ ਕੋਸਾ ਪਾਣੀ ਕੀਤਾ ਹੋਇਆ ਆ। ਅਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮਿਕਸ ਕਰਦੇ ਜਾਣਾ ਆ, ਕਿਉਂਕਿ ਜਿਹੜਾ ਪਿਆਜ਼ ਆ, ਜਦੋਂ ਅਸੀਂ ਨਮਕ ਪਾਉਂਦੇ ਹਾਂ ਪਿਆਜ਼ ਵੀ ਪਾਣੀ ਛੱਡਦਾ ਹੈ। ਇਸ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਹੀ ਆਪਾਂ ਆਟੇ ਨੂੰ ਅਤੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਦੇ ਜਾਣਾ ਆ। ਅਤੇ ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਜਿਵੇਂ ਆਟਾ ਮਲਦੇ ਹੁੰਦੇ ਆ ਨਾ, ਇਸ ਤਰ੍ਹਾਂ ਮੈਂ ਸਾਰੇ ਆਟੇ ਨੂੰ ਮਲ ਕੇ ਇਸ ਤਰ੍ਹਾਂ, ਜਿੰਨਾ ਆਪਾਂ ਆਟਾ ਜ਼ਿਆਦਾ ਵਧੀਆ ਮਲਾਂਗੇ ਉਨੀ ਸਾਡੀ ਰੋਟੀ ਜਿਹੜੀ ਆ ਜਾਂ ਪਰੌਂਠੇ ਆ ਉਹ ਵਧੀਆ ਸੋਫਟ ਬਣ ਕੇ ਤਿਆਰ ਹੋਊਗੇ। ਲਓ ਜੀ, ਮੈਂ ਹਾਫ ਆਟਾ ਰੱਖ ਲਿਆ ਅਤੇ ਹਾਫ ਇੱਕ ਸਾਈਡ 'ਤੇ ਕਰਕੇ ਉਹਨੂੰ ਮੈਂ ਮਲ ਰਹੀ ਹਾਂ ਚੰਗੀ ਤਰ੍ਹਾਂ, ਕਿਉਂਕਿ ਇਕੱਠਾ ਆਟਾ ਮਲਣ ਦੇ ਨਾਲ ਨਾ ਉਹ ਥੋੜ੍ਹਾ ਜਿਹਾ ਢਿੱਲਾ ਹੋ ਜਾਂਦਾ। ਜਿੰਨੀ ਕੁ ਪਕਾਉਣੀ ਆ ਉਨੀ ਕੁ ਆਪਾਂ ਨਾਲੋਂ ਨਾਲ ਮਲੀ ਜਾਣਾ। ਕੋਈ ਵੀ ਪਲਾਸਟਿਕ ਦਾ ਪੇਪਰ, ਮੋਟਾ ਪੇਪਰ ਹੁੰਦਾ ਆ, ਜਿਵੇਂ ਕੋਈ ਦਾਲ ਵਾਲਾ ਹੋਵੇ ਨਾ, ਉਹ ਲੈ ਲੈਣਾ। ਉਹਦੇ ਉੱਤੇ ਮੈਂ ਓਇਲ ਲਗਾ ਲਿਆ ਆ, ਥੱਲੇ ਮੈਂ ਚਕਲਾ ਰੱਖ ਲਿਆ ਆ। ਜਿੰਨਾ ਕੁ ਤੁਸੀਂ ਪੇੜਾ ਲੈਣਾ ਆ ਪਰਾਂਠੇ ਵਾਸਤੇ ਉਨਾ ਕੁ ਤੁਸੀਂ ਲੈ ਲਓ, ਅਤੇ ਜ਼ਿਆਦਾ ਛੋਟਾ ਵੀ ਨਾ ਲਿਓ। ਅਤੇ ਇਸ ਤਰ੍ਹਾਂ ਇਹਨੂੰ ਹੱਥ ਦੇ ਨਾਲ ਆਪਾਂ ਪੇੜਾ ਬਣਾ ਕੇ ਅਤੇ ਇਹਦੇ ਉੱਤੇ ਬਹੁਤ ਹੀ ਸੋਫਟ ਹੱਥ ਦੇ ਨਾਲ ਲਗਾ ਕੇ ਇਸ ਤਰ੍ਹਾਂ ਆ ਦੇਖੋ, ਹੱਥ ਦੇ ਨਾਲ ਇਹਨੂੰ ਘੁਮਾਈ ਜਾਣਾ ਆ ਅਤੇ ਨਾਲ ਹੀ ਦੂਸਰੇ ਹੱਥ ਦੇ ਨਾਲ ਇਸ ਤਰ੍ਹਾਂ ਬਿਲਕੁਲ ਸੋਫਟ ਰੋਟੀ ਬਣਦੀ ਆ, ਇਸ ਤਰ੍ਹਾਂ ਘੁਮਾਈ ਜਾਣਾ ਆ। ਅਤੇ ਜੀ ਤੁਸੀਂ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਅਤੇ ਪੂਰੀ ਰੋਟੀ ਬਣਾਉਣ ਤੋਂ ਬਾਅਦ ਜਿਸ ਤਰ੍ਹਾਂ ਆਪਾਂ ਚੌਰਸ ਪਰਾਂਠਾ ਹੁੰਦਾ ਆ ਕਣਕ ਦੀ ਰੋਟੀ ਜਾਂ ਕਣਕ ਦੇ ਆਟੇ ਦਾ, ਉਸ ਤਰ੍ਹਾਂ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕੱਟ ਲੈਣਾ ਆ। ਇਹ ਨਾ ਤੁਸੀਂ ਸੋਚਿਓ ਕਿ ਆਟਾ ਵੇਸਟ ਜਾਂਦਾ ਆ, ਵੇਸਟ ਨਹੀਂ ਜਾਊਗਾ। ਆਪਾਂ ਦੁਬਾਰਾ ਫੇਰ ਆਪਾਂ ਇਹਦਾ ਪਰੌਂਠੇ ਦੇ ਵਿੱਚ ਇਹਨੂੰ ਦੁਬਾਰਾ ਇਸ ਆਟੇ ਨੂੰ ਲੈ ਲੈਣਾ ਆ। ਆਹ ਦੇਖੋ, ਬਹੁਤ ਵਧੀਆ ਬਣਦੇ ਆ, ਦੇਖਣ ਨੂੰ ਸੋਹਣੇ ਲੱਗਦੇ ਆ, ਖਾਣ ਨੂੰ ਵੀ ਸੋਹਣੇ ਲੱਗਦੇ ਆ। ਇੱਕ ਅਲੱਗ ਨਵੀਂ ਜਿਹੀ ਚੀਜ਼ ਹੋ ਜਾਂਦੀ ਆ। ਟੇਸਟ ਤਾਂ ਉਹੀ ਹੁੰਦਾ ਆ ਚਾਹੇ ਰੋਟੀ ਬਣਾ ਲਓ, ਪਰ ਇੱਦਾਂ ਹੁੰਦੀ ਆ ਕਿ ਪਰੌਂਠੇ ਦੇਖ ਕੇ ਸਾਰੇ ਖੁਸ਼ ਹੋ ਕੇ ਖਾਣਗੇ ਕਿ ਮੱਕੀ ਦੇ ਆਟੇ ਦੇ ਪਰੌਂਠੇ ਬਣਾਏ ਆ, ਬੜੇ ਵਧੀਆ ਬਣਨਗੇ। ਆ ਦੇਖੋ, ਬਿਲਕੁਲ ਚੌਰਸ ਹੋ ਗਿਆ। ਬਾਕੀ ਇਹਨੂੰ ਇਸ ਤਰ੍ਹਾਂ ਹੱਥ ਦੇ ਨਾਲ ਇਕੁਅਲ ਸਾਈਜ਼ ਦੇ ਵਿੱਚ ਇਹਨੂੰ ਦਬਾ ਕੇ ਇਸ ਤਰ੍ਹਾਂ ਉਠਾ ਲੈਣਾ। ਦੇਖੋ, ਬੜੇ ਆਰਾਮ ਦੇ ਨਾਲ ਇਹ ਜਿਹੜਾ ਪਰਾਂਠਾ ਆ ਇਸ ਤਰ੍ਹਾਂ ਲੈ ਜਾਂਦਾ ਆ। ਦੇਖੋ ਜੀ, ਹੁਣ ਇਹਨੂੰ ਆਪਾਂ ਸੋਫਟ ਹੱਥ ਦੇ ਨਾਲ ਤਵੇ ਦੇ ਉੱਤੇ ਪਾ ਦੇਣਾ ਆ। ਆਹ ਲਓ ਜੀ, ਗੈਸ ਦੀ ਫਲੇਮ ਜਿਹੜੀ ਆ ਜ਼ਿਆਦਾ ਲੋ ਨਹੀਂ ਰੱਖਣੀ, ਪਹਿਲਾਂ ਹਾਈ ਰੱਖਣੀ ਆ, ਪਰਾਂਠਾ ਪਾਉਣ ਤੋਂ ਬਾਅਦ ਫਿਰ ਥੋੜ੍ਹੀ ਜਿਹੀ ਮੀਡੀਅਮ ਕਰ ਦਿਓ। ਇਸ ਤਰ੍ਹਾਂ ਹੀ ਮੈਂ ਉਨੀ ਦੇਰ ਨੂੰ ਦੂਸਰਾ ਪਰਾਂਠਾ ਬਣਾ ਕੇ ਇੱਧਰ ਤਿਆਰ ਕਰ ਲਿਆ ਅਤੇ ਸਾਡਾ ਇਹ ਪਰਾਂਠਾ ਵੀ ਇੱਧਰ ਤਵੇ 'ਤੇ ਬਣ ਰਿਹਾ ਆ। ਆਹ ਲਓ ਜੀ, ਦੇਸੀ ਘੇ ਲਾਇਓ ਜੀ, ਦੇਸੀ ਘੇ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਆ। ਮੱਕੀ ਦੇ ਆਟਾ ਮੱਕੀ ਦੀ ਪਰੌਂਠਾ ਹੋਵੇ ਜਾਂ ਮੱਕੀ ਦੇ ਰੋਟੀ ਵੀ ਹੋਵੇ, ਉਹਨੂੰ ਵੀ ਦੇਸੀ ਘੇ ਲਗਾਇਆ ਵਧੀਆ ਲੱਗਦਾ ਆ ਜੀ। ਇਸ ਤਰ੍ਹਾਂ ਲਗਾਉਣ ਤੋਂ ਬਾਅਦ ਸਾਈਡ ਇਹਦੀ ਚੇਂਜ ਕਰਕੇ ਦੂਸਰੀ ਸਾਈਡ 'ਤੇ ਵੀ ਲਗਾਉਣਾ। ਘਿਓ ਮੈਂ ਚੰਗੀ ਤਰ੍ਹਾਂ ਮੈਲਟ ਕੀਤਾ ਹੋਇਆ ਆ। ਖੁਸ਼ਬੂ ਇੰਨੀ ਵਧੀਆ ਆ ਰਹੀ ਸੀ ਇਹ, ਕਿਉਂਕਿ ਆਪਾਂ ਇਹਦੇ ਵਿੱਚ ਮੇਥੇ ਪਾਏ ਹੋਏ ਸੀ ਅਤੇ ਨਾਲ ਪਿਆਜ਼ ਸੀ, ਧਨੀਆ ਸੀ ਹਰਾ, ਬਹੁਤ ਹੀ ਪੂਰਾ ਘਰ ਮਹਿਕ ਰਿਹਾ ਸੀ ਖੁਸ਼ਬੂਆਂ ਦੇ ਨਾਲ ਅਤੇ ਭੁੱਖ ਤਾਂ ਆਪੇ ਲੱਗਦੀ ਆ ਜੀ। ਆਹ ਦੇਖੋ, ਇਸ ਤਰ੍ਹਾਂ ਦੋਨਾਂ ਸਾਈਡਾਂ 'ਤੇ ਆਪਾਂ ਘਿਓ ਲਗਾ ਲਿਆ। ਦੇਖੋ, ਮੈਂ ਮੈਲਟ ਕੀਤਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਕਿਉਂਕਿ ਜੇ ਆਪਾਂ ਇਸ ਤਰ੍ਹਾਂ ਲਾਵਾਂਗੇ ਨਾ, ਕਈ ਵਾਰ ਲੱਗਦਾ ਨਹੀਂ ਹੈਗਾ, ਠੰਡ ਆ, ਠੰਡ ਕਰਕੇ। ਲਓ ਜੀ, ਸਾਡਾ ਪਰਾਂਠਾ ਬਣ ਕੇ ਹੋ ਗਿਆ ਤਿਆਰ। ਇਸੇ ਤਰ੍ਹਾਂ ਹੀ ਮੈਂ ਸਾਰੇ ਪਰਾਂਠੇ ਬਣਾ ਕੇ ਤਿਆਰ ਕਰ ਲੈਣੇ ਆ। ਦੇਖੋ ਜੀ, ਐਸੇ ਤਰ੍ਹਾਂ ਹੀ ਦੂਸਰਾ ਪਰਾਂਠਾ ਕਰ ਲੈਣਾ ਤੁਸੀਂ, ਕਟਿੰਗ ਕਰ ਲੈਣੀ ਆ। ਦੁਬਾਰਾ ਫਿਰ ਇਹ ਪਰਾਂਠੇ ਦੇ ਵਿੱਚ ਜਦੋਂ ਅਗਲਾ ਪੇੜਾ ਲੈਣਾ, ਉਹਦੇ ਵਿੱਚ ਆਪਾਂ ਇਹ ਜਿਹੜਾ ਆਟਾ ਕੱਟਿਆ ਆ ਉਹਨੂੰ ਉਹਦੇ ਵਿੱਚ ਮਿਕਸ ਕਰਕੇ ਦੁਬਾਰਾ ਫਿਰ ਆਪਾਂ ਇਹ ਪਰਾਂਠਾ ਬਣਾ ਲੈਣਾ ਆ। ਆਹ ਲਓ ਜੀ, ਬਹੁਤ ਹੀ ਵਧੀਆ ਲੱਗਦੇ ਆ ਖਾਣ ਨੂੰ, ਬਹੁਤ ਟੇਸਟੀ ਲੱਗਦੇ ਆ, ਪਸੰਦ ਸਾਰਿਆਂ ਨੂੰ ਆਉਂਦੇ ਆ। ਅਗਰ ਤੁਹਾਡੇ ਘਰ 'ਚ ਕੋਈ ਗੈਸਟ ਆਉਂਦਾ ਨਾ, ਤਾਂ ਤੁਸੀਂ ਇਸ ਤਰ੍ਹਾਂ ਦੇ ਪਰਾਂਠੇ ਬਣਾ ਕੇ ਖਿਲਾਇਓ, ਬਹੁਤ ਹੀ ਖੁਸ਼ ਹੋ ਕੇ ਖਾਣਗੇ ਸਾਰੇ ਅਤੇ ਬਜ਼ੁਰਗ ਵੀ ਖੁਸ਼ ਹੋ ਕੇ ਖਾਣਗੇ, ਆਪਣੇ ਘਰ ਦੇ ਬਜ਼ੁਰਗ। ਘਰ 'ਚ ਕੋਈ ਵੀ ਚੀਜ਼ ਬਣਦੀ ਆ, ਪਹਿਲਾਂ ਬਜ਼ੁਰਗਾਂ ਨੂੰ ਜ਼ਰੂਰ ਖਿਲਾਇਆ ਕਰੋ ਜੀ। ਇਹਨਾਂ ਦੀਆਂ ਅਸੀਸਾਂ ਦੁਆਵਾਂ ਨਾਲ ਹੀ ਆਪਾਂ ਦਾ ਸਭ ਕੁਛ ਆ। ਇਹਨਾਂ ਦੀਆਂ ਅਸੀਸਾਂ ਦੁਆਵਾਂ ਸਾਨੂੰ ਮਿਲ ਜਾਣ ਨਾ, ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀ। ਜਿਹੜੇ ਸਾਡੇ ਬਜ਼ੁਰਗ ਆ, ਇਹਨਾਂ ਦੇ ਚਿਹਰੇ ਦੀ ਇੱਕ ਖੁਸ਼ੀ ਦੇਖ ਕੇ ਮਨ ਨੂੰ ਸਕੂਨ ਮਿਲ ਜਾਂਦਾ ਆ ਕਿ ਪਤਾ ਨਹੀਂ ਕਿੰਨੇ ਕੁ ਖੁਸ਼ ਆ ਸਾਡੇ ਤੋਂ, ਹੈ ਨਾ, ਜਿਹੜੀਆਂ ਸਾਨੂੰ ਇੰਨੀਆਂ ਦੁਆਵਾਂ ਇਹਨਾਂ ਦੀਆਂ ਮਿਲ ਰਹੀਆਂ ਆ। ਆਹ ਲਓ ਜੀ, ਆਹ ਥੋੜ੍ਹੀ ਜਿਹੀ ਇੱਕ ਪਾਸਿਆਂ ਤੋਂ ਪਰੌਂਠਾ ਟੁੱਟ ਗਿਆ ਸੀ, ਪਰ ਵੈਸੇ ਠੀਕ ਆ। ਆਹ ਲਓ ਜੀ, ਵਾਰੀ ਵਾਰੀ ਆਪਾਂ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲੈਣੇ ਆ। ਉਨੇ ਦੇਰ ਤੁਸੀਂ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਚੈਨਲ ਨੂੰ ਕਰ ਦਿਓ ਜੀ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅਤੇ ਕਮੈਂਟ ਜ਼ਰੂਰ ਕਰਿਓ ਕਿ ਕਿਹੋ ਜਿਹੀ ਰੈਸਪੀ ਲੱਗੀ ਆ ਪਰਾਂਠਿਆਂ ਦੀ ਤੁਹਾਨੂੰ, ਅਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ। ਅਤੇ ਬੇਨਤੀ ਆ, ਤੁਸੀਂ ਬਣਾ ਕੇ ਜ਼ਰੂਰ ਦੇਖਿਓ, ਬਹੁਤ ਵਧੀਆ ਬਣਦੇ ਆ। ਹਲਕਾ ਹਲਕਾ ਪਿਆਜ਼ ਦਾ ਕਰੰਚ ਆਉਂਦਾ ਆ ਜਦੋਂ ਨਾ, ਬਹੁਤ ਟੇਸਟੀ ਲੱਗਦੇ ਆ। ਨਾਲ ਬਣਾ ਲਿਓ ਜੀ ਚਾਹ ਗਰਮਾ ਗਰਮ ਗੁੜ ਵਾਲੀ ਅਤੇ ਫਿਰ ਖਾਇਓ, ਨਾਲੇ ਸਭ ਨੂੰ ਖਿਲਾਇਓ। ਲਓ ਜੀ, ਸਾਡੇ ਪਰਾਂਠੇ ਬਣ ਕੇ ਹੋ ਗਏ ਆ ਤਿਆਰ ਅਤੇ ਇੱਧਰ ਸਾਡੀ ਚਾਹ ਆ ਗਈ ਗਰਮਾ ਗਰਮ ਗੁੜ ਵਾਲੀ ਅਤੇ ਇਲਾਇਚੀ ਵਾਲੀ ਚਾਹ ਆ ਗਈ ਆ ਅਤੇ ਇਹ ਸਾਡੇ ਹੋ ਗਏ ਪਰਾਂਠੇ ਤਿਆਰ। ਆਪਾਂ ਪਰਾਂਠੇ ਲਵਾਂਗੇ ਅਤੇ ਲਓ ਜੀ, ਸਰਵ ਕਰਾਂਗੇ। ਹਰ ਵਾਰ ਦੀ ਤਰ੍ਹਾਂ ਮੈਂ ਟੇਸਟ ਆਪਣੀ ਬੇਟੀ ਨੂੰ ਹੀ ਕਰਾਉਂਦੀ ਹੁੰਦੀ ਹਾਂ। ਅਤੇ ਨਾਲ ਲੈ ਲਿਆ ਜੀ ਆਪਾਂ ਦੇਸੀ ਘਿਓ ਲੈਣਾ ਆ, ਚਾਹੇ ਮੱਖਣ ਹੈਗਾ ਤੁਸੀਂ ਮੱਖਣ ਵੀ ਲੈ ਸਕਦੇ ਆ, ਪਰ ਮੇਰੇ ਕੋਲ ਇਸ ਵੇਲੇ ਜੋ ਵੀ ਕੁਛ ਅਵੇਲੇਬਲ ਸੀਗਾ ਮੈਂ ਉਹੀ ਲਿਆ। ਮੇਰੇ ਕੋਲ ਦੇਸੀ ਘਿਓ ਸੀਗਾ, ਮੈਂ ਦੇਸੀ ਘਿਓ ਹੀ ਲਿਆ। ਅਤੇ ਨਾਲ ਲੈ ਲਿਆ ਦਹੀਂ। ਦਹੀਂ ਦੀ ਤਾਂ ਜ਼ਰੂਰਤ ਨਹੀਂ ਪੈਂਦੀ, ਇਸ ਤਰ੍ਹਾਂ ਹੀ ਚਾਹ ਦੇ ਨਾਲ ਬੜੇ ਵਧੀਆ ਲੱਗਦੇ ਆ। ਅਤੇ ਇੱਕ ਬਾਈਟ ਪਰਾਂਠੇ ਦੀ ਘਿਓ ਦੇ ਨਾਲ ਅਤੇ ਇੱਕ ਘੁੱਟ ਚਾਹ ਦਾ, ਬੜੇ ਟੇਸਟੀ ਲੱਗਦੇ ਆ ਜੀ। ਬਣਾ ਕੇ ਦੇਖਿਓ, ਖਾਇਓ ਜ਼ਰੂਰ, ਸਭ ਨੂੰ ਖਿਲਾਇਓ। ਅਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ। ਲਓ ਜੀ, ਮੈਂ ਮਿਲਦੀ ਹਾਂ ਹੁਣ ਤੁਹਾਨੂੰ ਨੈਕਸਟ ਵੀਡੀਓ 'ਚ, ਨਵੀਂ ਰੈਸਪੀ ਲੈ ਕੇ ਆਵਾਂਗੀ। ਅਤੇ ਮੈਨੂੰ ਦਿਓ ਇਜਾਜ਼ਤ। ਖੁਸ਼ ਰਹੋ, ਹੱਸਦੇ ਵਸਦੇ ਰਹੋ, ਆਬਾਦ ਰਹੋ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਆਪਣੇ ਆਪਣੇ ਮਾਂ ਬਾਪ ਦੇ ਆਸ਼ੀਰਵਾਦ ਹੇਠ ਸਭ ਨੂੰ ਤੰਦਰੁਸਤੀਆਂ ਬਖਸ਼ੇ, ਸਭ ਦੇ ਮਾਂ ਬਾਪ ਰਾਜੀ ਖੁਸ਼ੀ ਰਹਿਣ, ਜੁਗ ਜੁਗ ਜੀਣ ਬੱਚੇ, ਮਾਂ ਬਾਪ, ਅਤੇ ਇਸੇ ਤਰ੍ਹਾਂ ਹੀ ਸਾਰਿਆਂ ਦੇ ਘਰ ਹੱਸਦੇ ਵਸਦੇ ਰਹਿਣ। ਓਕੇ ਜੀ, ਸਤਿ ਸ਼੍ਰੀ ਅਕਾਲ।